ਲਓ ਜੀ, Bikram Singh Majithia ਦੀ ਜਮਾਨਤ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ Bikram Singh Majithia ਦੀ ਜਮਾਨਤ ਨੇ ਪੰਜਾਬ ਦੇ ਅੰਦਰ ਕਹਿੰਦੇ ਜੀ ਭੰਗੜੇ ਪਵਾ ਦਿੱਤੇ ਨੇ। ਕਿਵੇਂ ਪਵਾ ਦਿੱਤੇ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੀ ਖਬਰ ਦੂਜੀ ਖਬਰ ਪਾਕਿਸਤਾਨ ਦੇ ਵਿੱਚੋਂ ਆ ਰਹੀ ਹੈ। ਪੜੋਸੀ ਮੁਲਕ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਕ੍ਰਿਕਟ ਦੇ ਬਹੁਤ ਵੱਡੇ ਖਿਡਾਰੀ, ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਬੜੇ ਹੀ ਮਸ਼ਹੂਰ ਇੱਕ ਅਦਾਕਾਰ ਵੀ ਸੀ, ਬੜੇ ਹੀ ਮਸ਼ਹੂਰ ਇੱਕ ਖਿਡਾਰੀ ਵੀ ਸੀ, ਔਰ ਉਹਨਾਂ ਦੇ ਨਾਲ ਨਾਲ ਪੋਲੀਟੀਸ਼ੀਅਨ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਇਮਰਾਨ ਖਾਨ ਨੂੰ ਜੇਲ੍ਹ ਦੇ ਅੰਦਰ ਸੱਚਮੁੱਚ ਮਾਰ ਦਿੱਤਾ ਗਿਆ। ਕਿਹਨੇ ਮਾਰ ਦਿੱਤਾ? ਔਰ ਦੂਜੇ ਪਾਸੇ ਜਿਹੜੀਆਂ ਉਹਦੀਆਂ ਭੈਣਾਂ ਨੇ, ਉਹਨਾਂ ਨੂੰ ਅੰਦਰ ਵੀ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਯਾਨੀ ਜਿਹੜਾ ਜੇਲ੍ਹ ਪ੍ਰਸ਼ਾਸਨ ਪਾਕਿਸਤਾਨ ਦਾ, ਉਹਨਾਂ ਨੇ ਐਡੀ ਜੱਦੋ-ਜਹਿਦ ਉਹਦੀਆਂ ਭੈਣਾਂ ਦੇ ਨਾਲ ਵੀ ਕੀਤੀ ਹੈ, ਯਾਨੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਲਟਾ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਸਥਿਤੀ ਨਹੀਂ ਦੱਸ ਰਹੇ ਕਿ ਮਾਮਲਾ ਅਸਲ ਦੇ ਵਿੱਚ ਹੋਇਆ ਕੀ ਹੈ। ਜੇਕਰ ਸੱਚਮੁੱਚ ਮਾਰਿਆ ਗਿਆ ਤਾਂ ਉਹਦੀ ਪੁਸ਼ਟੀ ਕਿਉਂ ਨਹੀਂ ਕਰਦਾ ਜੇਲ੍ਹ ਪ੍ਰਸ਼ਾਸਨ? ਔਰ ਦੂਜੇ ਪਾਸੇ ਆ ਜਾਓ ਵੀ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਵਿੱਚ Bikram Singh Majithia ਦੀ ਜਮਾਨਤ ਨੇ ਕਹਿੰਦੇ ਜੀ ਭੰਗੜੇ ਪਵਾ ਦਿੱਤੇ ਨੇ। ਕਿਵੇਂ ਪਵਾ ਦਿੱਤੇ ਨੇ, ਤੁਹਾਡੇ ਨਾਲ ਪੂਰੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ ਅਕਾਲੀ ਦਲ ਨੇ ਦਰਅਸਲ ਦੇ ਵਿੱਚ ਬੀਤੇ ਕੁਝ ਦਿਨਾਂ ਦੇ ਵਿੱਚ ਅਰਸ਼ਦੀਪ ਕਲੇਰ, Bikram Singh Majithia ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ ਹਾਈ ਕੋਰਟ ਦੇ ਅੰਦਰ ਕਿ Bikram Singh Majithia ਨੂੰ ਕਿਸੇ ਵੀ ਹਾਲਤ ਦੇ ਵਿੱਚ ਬਾਹਰ ਕਰਵਾ ਲਿਆ ਜਾਵੇ। ਔਰ ਦੂਜੇ ਪਾਸੇ ਜੀ ਪੰਜਾਬ ਦੀ ਸਰਕਾਰ, ਪੰਜਾਬ ਦਾ ਵਿਜੀਲੈਂਸ ਬਿਊਰੋ, ਜਿਨ੍ਹਾਂ ਨੇ ਸਿਰਫ ਇੱਕੋ ਹੀ ਗੱਲ ਕਹੀ ਹੈ ਕਿ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਕਦੇ ਹੀ ਬਾਹਰ ਨਹੀਂ ਆਉਣ ਦੇਵਾਂਗੇ। ਪਰ ਦੂਜੇ ਪਾਸੇ ਉਹਨਾਂ ਦੇ ਵਕੀਲ ਸ਼ੰਕਰ ਹੇਗੜੇ ਬੰਗਲੌਰ ਤੋਂ ਬੁਲਾਏ ਹੋਏ, ਜਿਨ੍ਹਾਂ ਨੂੰ ਕਰੋੜਾਂ ਦੀ ਫੀਸ ਦੇ ਕੇ ਸਿਰਫ ਇੱਕੋ ਹੀ ਗੱਲ ਕਹੀ ਹੈ ਕਿ ਕਿਸੇ ਵੀ ਪ੍ਰਕਾਰ ਮੇਰੀ ਜ਼ਮਾਨਤ ਕਰਵਾ ਲਈ ਜਾਵੇ ਤਾਂ ਕਿ ਪੰਜਾਬ ਦੀ ਸਰਕਾਰ ਤੋਂ ਬਦਲਾ ਲੈ ਸਕੀਏ। ਪਰ ਅੱਜ ਪਹਿਲੀ ਅਪਡੇਟ ਦੇ ਵਿੱਚ Bikram Singh Majithia ਦੀ ਜ਼ਮਾਨਤ ਨੇ ਭੰਗੜੇ ਕਿਵੇਂ ਪਵਾ ਦਿੱਤੇ ਨੇ, ਇਹ ਸਾਂਝੀ ਕਰਾਂਗੇ। ਉਸ ਤੋਂ ਬਾਅਦ ਇਮਰਾਨ ਖਾਨ ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ ਦੇ, ਜਿਨ੍ਹਾਂ ਦੀ ਕਹਿੰਦੇ ਸੱਚਮੁੱਚ ਮੌਤ ਹੋ ਗਈ ਹੈ, ਪਰ ਉਹਦੇ ਪਿੱਛੇ ਦਾ ਰਾਜ਼ ਕੀ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੁਣੋ।
ਦੱਸ ਦਈਏ ਕਿ ਹਾਈ ਕੋਰਟ ਨੇ ਵੀਹ ਨਵੰਬਰ ਨੂੰ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਉੱਤੇ ਆਪਣਾ ਫੈਸਲਾ ਰਾਖਵਾਂ ਰੱਖ ਲਿਆ ਸੀ। ਉਦੋਂ ਤੱਕ ਪੰਜਾਬ ਸਰਕਾਰ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਦਾ ਵਿਰੋਧ ਕਰ ਰਹੀ ਸੀ। ਸੋ ਹੁਣ ਖਬਰ ਆ ਰਹੀ ਹੈ ਕਿ ਫੈਸਲਾ ਰਾਖਵਾਂ ਤਾਂ ਰੱਖ ਲਿਆ ਸੀ, ਪਰ ਹੁਣ ਮਾਮਲੇ ਦੀ ਜਾਂਚ ਅਧਿਕਾਰੀ ਨੇ ਛੱਬੀ ਨਵੰਬਰ ਨੂੰ ਮੋਹਾਲੀ ਦੀ ਹੇਠਲੀ ਅਦਾਲਤ ਵਿੱਚ ਇੱਕ ਅਰਜ਼ੀ ਦਾਇਰ ਕੀਤੀ, ਜਿਸ ਵਿੱਚ ਕਿਹਾ ਗਿਆ ਕਿ ਮਜੀਠੀਆ ਦੇ ਮਾਮਲੇ ਦੀ ਜਾਂਚ ਪੂਰੀ ਹੋ ਗਈ ਹੈ। ਸੋ ਇਹ ਜਾਣਕਾਰੀ ਹੈ ਮੀਡੀਆ ਰਿਪੋਰਟ ਮੁਤਾਬਕ। ਸੋ ਇਸ ਲਈ ਮਜੀਠੀਆ ਦੇ ਵਕੀਲਾਂ ਨੇ ਹੁਣ ਮੋਹਾਲੀ ਦੀ ਹੇਠਲੀ ਅਦਾਲਤ ਵਿੱਚ ਦਾਇਰ ਸਰਕਾਰੀ ਅਰਜ਼ੀ ਦਾ ਰਿਕਾਰਡ ਮੰਗਣ ਲਈ ਇੱਕ ਅਰਜ਼ੀ ਦਾਇਰ ਕੀਤੀ ਹੈ। ਸੋ ਬਿਕਰਮ ਮਜੀਠੀਆ ਨਾਲ ਜੁੜੀ ਵੱਡੀ ਖਬਰ ਹੈ, ਵਕੀਲਾਂ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ, ਜਿਸ ਵਿੱਚ ਰਿਕਾਰਡ ਵਿੱਚ ਲੈਣ ਦੀ ਮੰਗ ਕੀਤੀ ਗਈ ਹੈ। ਉਹ ਅਰਜ਼ੀ ਨੂੰ ਜੋ ਵਿਜੀਲੈਂਸ ਵੱਲੋਂ ਦਾਇਰ ਅਰਜ਼ੀ ਹੈ, ਰਿਕਾਰਡ ਵਿੱਚ ਲੈਣ ਦੀ ਮੰਗ ਕੀਤੀ ਗਈ ਹੈ। ਸੋਲਾਂ ਨਵੰਬਰ ਨੂੰ ਕਥਿਤ ਤੌਰ ਤੇ ਕੇਸ ਸੰਬੰਧੀ ਵਿਜੀਲੈਂਸ ਵੱਲੋਂ ਅਰਜ਼ੀ ਦਾਇਰ ਕੀਤੀ ਗਈ ਸੀ। ਸੋਲਾਂ ਨਵੰਬਰ ਨੂੰ ਕੇਸ ਸੰਬੰਧੀ ਵਿਜੀਲੈਂਸ ਵੱਲੋਂ ਦਾਇਰ ਅਰਜ਼ੀ ਨੂੰ ਰਿਕਾਰਡ ਵਿੱਚ ਲੈਣ ਦੀ ਮੰਗ ਕੀਤੀ ਗਈ ਹੈ। ਸੋ ਵਕੀਲਾਂ ਦੇ ਵੱਲੋਂ ਇਹ ਪਟੀਸ਼ਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਾਈ ਗਈ ਹੈ। ਸੋ ਬਿਕਰਮ ਮਜੀਠੀਆ ਪਿਛਲੇ ਸਮੇਂ ਤੋਂ ਜੇਲ੍ਹ ਵਿੱਚ ਬੰਦ ਨੇ। ਉਹਨਾਂ ਦਾ ਕੇਸ ਲਗਾਤਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਹੈ। ਸੋ ਹੁਣ ਬਿਕਰਮ ਮਜੀਠੀਆ ਨਾਲ ਜੁੜੀ ਇਹ ਅਹਿਮ ਖਬਰ ਹੈ। ਅਕਾਲੀ ਆਗੂ ਬਿਕਰਮ ਮਜੀਠੀਆ ਨਾਲ ਜੁੜੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ। ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੀ ਜ਼ਮਾਨਤ ਨੂੰ ਲੈ ਕੇ ਪੂਰੇ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਕਹਿੰਦੇ ਜੀ ਮਜੀਠੀਏ ਨੂੰ ਕਢਵਾਉਣਾ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਹੈ, ਵਿਜੀਲੈਂਸ ਬਿਊਰੋ ਹੈ, ਸੀਬੀਆਈ ਹੈ, ਕਿਉਂਕਿ ਜਿਹੜਾ ਇਹਨਾਂ ਦਾ ਪਿੱਛਾ ਬਹੁਤ ਲੰਮੇ ਸਮੇਂ ਤੋਂ ਕਰਦੀ ਆ ਰਹੀ ਹੈ। ਵਿਜੀਲੈਂਸ ਬਿਊਰੋ, ਸੀਬੀਆਈ, ਮਾਮਲਾ ਬੜਾ ਵੱਡਾ ਹੈ, ਇਹ ਛੋਟਾ ਮਾਮਲਾ ਨਹੀਂ ਹੈ। ਕਿਉਂਕਿ ਬਿਕਰਮ ਸਿੰਘ ਮਜੀਠੀਆ ਕੌਣ ਹੈ? ਪਹਿਲਾਂ ਤਾਂ ਤੁਹਾਨੂੰ ਇਹ ਵੀ ਪਤਾ ਹੀ ਹੈ ਕਿ ਭਾਈ ਬਾਦਲਾਂ ਦਾ ਬਹੁਤ ਵੱਡਾ ਚੇਲਾ ਹੈ ਸੁਖਬੀਰ ਸਿੰਘ ਬਾਦਲ ਹੈ ਜਿਹੜੇ, ਇਹਨਾਂ ਦੀ ਸਰਕਾਰ ਦੇ ਅੰਦਰ ਬਿਕਰਮ ਸਿੰਘ ਮਜੀਠੀਏ ਨੇ ਜੋ ਪੰਜਾਬ ਦੇ ਨਾਲ ਕੀਤਾ ਉਹ ਪੰਜਾਬ ਨਹੀਂ ਭੁੱਲ ਪਾਉਂਦਾ। ਉੱਤੋਂ ਸਗੋਂ ਆਗੂ ਜਿਹੜੇ ਇਹਨਾਂ ਦੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਪੰਜਾਬ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਬਰਬਾਦੀ ਕੀਤੀ। ਸੋ ਇਸ ਕਰਕੇ ਪੰਜਾਬ ਦੀ ਅਦਾਲਤ ਨੇ ਹਲੇ ਤੱਕ ਰਾਖਵਾਂ ਰੱਖ ਲਿਆ ਗਿਆ ਮਾਮਲਾ, ਉਹਨੂੰ ਹਲੇ ਜ਼ਮਾਨਤ ਨਹੀਂ ਮਿਲੀ ਹੈ। ਪਰ ਇੱਕ ਪਾਸੇ ਇਹਨਾਂ ਦੀ ਜ਼ਮਾਨਤ ਨੇ ਭੰਗੜੇ ਪਵਾ ਦਿੱਤੇ ਆ ਜੀ, ਕਿਉਂਕਿ ਜਿਹੜੇ ਇਹਨਾਂ ਦੇ ਜਿੰਨੇ ਵੀ ਸਮਰਥਕ ਨੇ, ਅਕਾਲੀ ਆਗੂ ਹੋਰ ਨੇ, ਜਿਹੜੇ ਇਹਨਾਂ ਦੇ ਵਰਕਰ ਨੇ ਜਾਂ ਇਹਨਾਂ ਦੇ ਕੋਈ ਹੋਰ ਲੀਡਰ ਨੇ, ਉਹ ਸਾਰੇ ਇਸ ਗੱਲ ਦੀ ਖੁਸ਼ੀ ਮਨਾ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਜਲਦ ਨਾਭਾ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਵਾਵਾਂਗੇ ਇਹਨੂੰ ਔਰ ਪੰਜਾਬ ਦੀ ਸਰਕਾਰ ਦੇ ਮੂੰਹ ਤੇ ਤਮਾਚਾ ਮਾਰਾਂਗੇ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਪੂਰੇ ਲੋਕਾਂ ਦੇ ਸਾਹਮਣੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਤਾਂ ਨਹੀਂ ਹੋਣ ਦੇਵਾਂਗੇ, ਬਲਕਿ ਉਲਟਾ ਉਹਨਾਂ ਦੇ ਉੱਤੇ ਹੋਰ ਜਿਹੜੇ ਕਿ ਕਈ ਕੇਸ ਥੋਪਾਂਗੇ ਔਰ ਇਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹਨਾਂ ਬੰਦੀ ਸਿੰਘਾਂ ਵਾਂਗੂ ਰੱਖਿਆ ਜਾਊਗਾ, ਜਿਵੇਂ ਕਿ ਸਾਡੇ ਤੇਤੀ ਤੇਤੀ ਬੱਤੀ ਬੱਤੀ ਸਾਲ ਤੋਂ ਕਈ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਕਹਿੰਦੇ ਇਮਰਾਨ ਖਾਨ, ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ ਦੇ, ਉਹਨਾਂ ਨੂੰ ਕਹਿੰਦੇ ਜੀ ਜੇਲ੍ਹ ਦੇ ਅੰਦਰ ਰੱਖਿਆ ਗਿਆ ਸੀ। ਜੇਲ੍ਹ ਦੇ ਵਿੱਚ ਉਹਨਾਂ ਦੀ ਕਹਿੰਦੇ ਸੱਚਮੁੱਚ ਮੌਤ ਹੋ ਗਈ ਹੈ। ਜੇਕਰ ਉਹਨਾਂ ਦੀ ਵਾਕਈ ਮੌਤ ਹੋ ਗਈ ਹੈ ਤਾਂ ਭਾਈ ਜਿਹੜੀਆਂ ਉਹਦੀਆਂ ਭੈਣਾਂ ਨੇ, ਉਹਨਾਂ ਨੇ ਸਿਰਫ ਇਹੀ ਗੱਲ ਕਹੀ, ਕਹਿੰਦੀਆਂ ਸਾਨੂੰ ਉਹਨਾਂ ਦੇ ਨਾਲ ਮਿਲਾ ਦਿੱਤਾ ਜਾਵੇ, ਜੇ ਡੈੱਡ ਬਾਡੀ ਵੀ ਹੈ ਤਾਂ ਸਾਨੂੰ ਦਿਖਾ ਦਿੱਤੀ ਜਾਵੇ। ਪਰ ਦੇਖੋ, ਪਾਕਿਸਤਾਨ ਦਾ ਜਿਹੜਾ ਕਾਨੂੰਨ, ਉਹਦੀ ਇੰਨੀ ਕਾਨੂੰਨ ਵਿਵਸਥਾ ਮਾੜੀ ਹੈ ਕਿ ਜੇਕਰ ਬੰਦੇ ਦੀ ਵਾਕਈ ਮੌਤ ਹੋ ਗਈ ਹੈ ਇਮਰਾਨ ਖਾਨ ਦੀ, ਤਾਂ ਉਹਦੀਆਂ ਭੈਣਾਂ ਨੂੰ ਇਹ ਅਨੁਮਤੀ ਕਿਉਂ ਨਹੀਂ, ਜਾਂ ਉਹਨਾਂ ਦੀ ਡੈੱਡ ਬਾਡੀ ਬਾਹਰ ਕਿਉਂ ਨਹੀਂ ਲਿਆਂਦੇ?
ਇਸ ਕਰਕੇ ਪਾਕਿਸਤਾਨ ਦੇ ਵਿੱਚ ਵੀ ਇੱਕ ਬਹੁਤ ਵੱਡੀ ਹਾਹਾਕਾਰ ਮੱਚੀ ਆ। ਉਹਨਾਂ ਦੀਆਂ ਭੈਣਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਮਰਾਨ ਖਾਨ ਦੇ ਉੱਤੇ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ। ਕਹਿੰਦੇ ਜੀ ਇਮਰਾਨ ਖਾਨ ਨੂੰ ਤਾਂ ਮਾਰ ਦਿੱਤਾ ਗਿਆ, ਕੋਈ ਕਹਿੰਦਾ ਜੀ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ, ਕੋਈ ਕਹਿੰਦਾ ਗਲਾ ਘੋਟ ਕੇ ਮਾਰ ਦਿੱਤਾ ਗਿਆ, ਕੋਈ ਕਿਸੇ ਤਰ੍ਹਾਂ ਦੱਸ ਰਿਹਾ, ਪਰ ਹਲੇ ਤੱਕ ਇਹਦੀ ਪੱਕੀ ਪੁਸ਼ਟੀ ਜੇਲ੍ਹ ਪ੍ਰਸ਼ਾਸਨ ਬੰਨੀਓਂ ਨਹੀਂ ਹੈ। ਵੈਸੇ ਖਬਰਾਂ ਦੇ ਵਿੱਚ ਇਮਰਾਨ ਖਾਨ ਨੂੰ ਲਗਭਗ ਭਾਈ ਕਹਿੰਦੇ ਮਾਰ ਹੀ ਦਿੱਤਾ ਗਿਆ। ਸੱਚਮੁੱਚ ਉਹਨਾਂ ਦੀ ਖਬਰਾਂ ਦੇ ਵਿੱਚ ਤਾਂ ਮੌਤ ਹੋ ਚੁੱਕੀ ਹੈ। ਇਸ ਕਰਕੇ ਹੁਣ ਉਹਨਾਂ ਦਾ ਜਿਹੜਾ ਕਾਨੂੰਨ ਆ, ਉਹ ਵਿਵਸਥਾ ਜਿਹੜੀ ਉਹਨਾਂ ਦੀ ਬੇਹੱਦ ਜ਼ਿਆਦਾ ਮਾੜੀ ਹੈ ਤੇ ਵਿਗੜੀ ਹੋਈ ਹੈ। ਉਹਦੀਆਂ ਭੈਣਾਂ ਨੂੰ ਉਲਟਾ ਉਹਨਾਂ ਨੇ ਗ੍ਰਿਫਤਾਰ ਕੀਤਾ, ਨਾ ਕਿ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਜੇਕਰ ਸਹੀ ਹੈ ਤਾਂ ਉਹਦੇ ਨਾਲ ਮਿਲਣ ਦਿੱਤਾ ਜਾਵੇ। ਜੇਕਰ ਉਹ ਮਰ ਵੀ ਗਿਆ ਤਾਂ ਭਾਈ ਉਹਦੀ ਡੈੱਡ ਬਾਡੀ ਪੇਸ਼ ਕਰਨੀ ਚਾਹੀਦੀ ਹੈ, ਜਨਤਾ ਦੇ ਵਿੱਚ ਲਿਆਉਣੀ ਚਾਹੀਦੀ ਹੈ। ਜ਼ਿਆਦਾਤਰ ਦੇਖਿਆ ਪਾਕਿਸਤਾਨ ਦੇ ਅੰਦਰ ਜਿੰਨੇ ਵੀ ਪ੍ਰਧਾਨ ਮੰਤਰੀ ਨੇ, ਪਹਿਲਾਂ ਨਵਾਜ਼ ਸ਼ਰੀਫ ਸੀ, ਉਹਦੀ ਕੁੜੀ ਨੂੰ ਅੰਦਰ ਦੇ ਦੇ ਦਿੱਤਾ ਗਿਆ ਸੀ, ਫਿਰ ਉਸ ਨੂੰ ਖੁਦ ਨੂੰ ਅੰਦਰ ਦੇ ਦਿੱਤਾ ਗਿਆ ਸੀ। ਇਸ ਕਰਕੇ ਜਿੰਨੇ ਵੀ ਪ੍ਰਧਾਨ ਮੰਤਰੀ ਆ ਉਹਨਾਂ ਦੇ ਪਾਕਿਸਤਾਨ ਦੇ, ਜਾਂ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਤੇ ਜਾਂ ਭਾਈ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸਾੜਿਆ ਜਾਂਦਾ। ਤਾਂ ਅੱਜ ਦੀਆਂ ਦੋਵੇਂ ਖਬਰਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।